ਇਹ ਘਟਨਾ ਸਰ ਜੀ ਮੇਰਾ ਨਾਮ ਅਰਵਿੰਦ ਸਿੰਘ ਹੈ ਇੱਕ ਸਰਬਸਮੇਣਾ ਮੈਂ 2030 ਦੇ ਵਿੱਚ 31 ਜੁਲਾਈ ਨੂੰ ਪ੍ਰਸਨਾਇ ਸੀਗਾ ਉਦੋਂ ਸਾਡੇ ਪਿੰਡ ਜਿਹੜਾ ਚਿੱਟਾਗਾ ਜੂਰਾਂ ਤੇ ਸੀਗਾ ਤੇ ਉਦੋਂ ਫਿਰ ਸਾਨੂੰ ਸਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਪਈ ਨਸੇ ਦੇ ਵਿਰੁੱਧ ਤੇ 40 ਕ ਬੰਦਿਆਂ ਦੀ ਅਸੀਂ ਕਮੇਟੀ ਬਣਾਈ ਸਾਹਿਬ ਅਸੀਂ ਇਹ 15 ਦਿਨਾਂ ਦੇ ਵਿੱਚ ਪਿੰਡ ਚੋਂ ਖਤਮ ਕਰਤਾ ਚਿੱਟਾ ਉਦੋਂ ਜਿੰਨਾਂ ਨੇ ਵਰਗ ਲੱਤਾਂ ਤੋੜੂਆਂ ਨੂੰ ਉਹ ਕਮੇਟੀ ਬਣੀ ਜਰ ਉਹਨਾਂ ਦੇ ਉੱਤੇ ਪਰਚਾ ਹੋਇਆ ਡਰਗ ਮੰਨੀ ਫੜੀ ਗਈ ਤੇ ਇਹ ਜਿਹੜੇ ਬੰਦੇ ਆ ਯਾਰ ਕੁਲਦੀਪ ਸਿੰਘ ਕਾਲਾ ਪੁਲ ਫਰੀਦ ਸਿੰਘ ਪਿਤਾ ਦਾ ਨਾਮ ਰੀਸਮ ਸਿੰਘ ਇਹ ਚਿੱਟਾ ਖਾਂਦਾ ਵੀ ਐ ਵੇਚਦਾ ਵੀ ਐ ਇਹਦਾ ਪੁਲਿਸ ਦੇ ਨਾਲ ਸਪਰਕ ਹੈਗਾ ਪੁਲਿਸ ਹੀ ਬਕਾਉਂਦੀ ਐ ਤੋਂ ਇਹਨੂੰ ਕੋਈ ਪੁਲਿਸ ਵਾਲਾ ਨਹੀਂ ਫੜਦਾ ਇਹ ਬੰਦੇ ਦਾ ਕੰਮ ਕੀ ਐ ਇਹ ਬੰਦੇ ਨੇ ਪਿੰਡ ਦੇ 20 25 ਨੌਜਵਾਨ ਗਾਲ ਛੱਡਿਆਗੇ ਉਹਨਾਂ ਦਾ ਸਪਲਾਈ ਕਰਾਉਂਦਾਗਾ ਸਪਲਾਈ ਕਰਾਉਣ ਤੋਂ ਬਾਅਦ ਉਹ ਲਾਉਣ ਲੱਗ ਜੰਦੇ ਕਿ ਤਿੰਨ ਚਾਰ ਲੜਕੇ ਸਾਡੇ ਪਿੰਡ ਦੇ ਮਰਬੀ ਚੁੱਕਿਆ ਤੇ ਉਸ ਤੋਂ ਬਾਅਦ ਸਾਰੇ ਉਹਨਾਂ ਨੇ ਪਰਚੇ ਪੈ ਗਏ ਰੰਜਸ ਰੱਖਣ ਲੱਗ ਗਏ ਮੇਰੇ ਨਾਲ ਤੇ ਉਸ ਤੋਂ ਬਾਅਦ ਇਹਨੇ ਗੁਰਦੁਆਰਾ ਸਾਹਿਬ ਸੌਂ ਖਾਦੇ ਵੀ ਮੇਰੀ ਕਹਿੰਦਾ ਨਾਮ ਆ ਕੇ ਤੇ ਬਾਰ ਕਰੂੰਗਾ ਤੇ ਨਾ ਤੁਸੀਂ ਕਰਿਓ ਕਮੇਟੀ ਸਰ ਇੱਥੇ ਕੁ ਘੁੰਮਣ ਕਾਂਡ ਹੋਇਆ ਸੀਗਾ ਕਮੇਟੀ ਟੁੱਟ ਗਈ ਘੁੰਮਣ ਦੀ ਕਮੇਟੀ ਤੋਂ ਬੰਦਾ ਵਰ ਗਿਆ ਸੀਗਾ ਤੇ ਉਹ ਜਦੋਂ ਕਮੇਟੀ ਟੁੱਟੀ ਸਰ ਉਸ ਤੋਂ ਬਾਅਦ ਸਰ ਮੈਂ ਆਪਣੇ ਕੰਮ 'ਚ ਲੱਗ ਗਿਆ ਮੈਂ ਜੋਬ ਕਰਨ ਲੱਗ ਗਿਆ ਜੋਬ ਤੋਂ ਬਾਅਦ ਸਰ ਮੈਂ ਆਪਦੀ ਖੇਤ ਕੀਤਾ ਘਰੇ ਤੇ 31 ਤਰੀਕ ਨੂੰ ਸਰ ਮੈਂ ਖੇਤੋਂ ਆ ਰਿਹਾ ਸੀਗਾ ਖੇਤ ਮੈਂ ਕੋਈ ਜਾਲ ਪਾਇਆ ਸੀਗਾ ਤੋਰੀਆਂ ਦਾ ਤੇ ਨਾਲ ਮੇਰੇ ਦਿਹਾੜ ਗਿਆ ਸੀਗਾ ਸਰ ਇਹਨਾਂ ਬੰਦਿਆਂ ਨੇ ਪਹਿਲਾਂ ਮੇਰੀ ਰੈਕੀ ਕੀਤੀ ਰੈਕੀ ਕਰਨ ਤੋਂ ਬਾਅਦ ਮੇਰੇ ਪਿੱਛੇ ਗੱਡੀ ਲਾ ਲਈ ਸਰ ਗੱਡੀ ਲਾਉਣ ਤੋਂ ਬਾਅਦ ਮੇਰੇ ਘਰ ਤੋਂ 40 ਕਿਲੋਮੀਟਰ ਦੂਰ ਇਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ ਹੁਣ ਕੀ ਘਟਨਾ ਵਾਪਰੀ ਜੀ ਤਾਜੀ ਘਟਨਾ ਵਾਪਰੀ ਹੈ ਤਾਂ ਅੱਜ ਹਰ ਮੇਰੇ 31 ਤਰੀਕ ਨੂੰ ਸਰ ਇਹਨਾਂ ਨੇ ਗੱਡੀ ਭਾਰ ਕੇ ਮੈਨੂੰ ਸੱਟ ਲਾਇਆ ਜਦੋਂ ਮੈਂ ਭੱਜਿਆ ਤੇ ਮੇਰੇ ਕੰਨ ਲੱਤਾਂ ਤੋੜਤੇ ਸਰ ਕਹਾੜਗੰਦੇ ਨਾਲ ਤੇ ਰਾਟ ਸੀਗੇ ਸਰ ਤੇ ਬੇ ਬੇ ਸਵਾਲ ਸੀਗੇ ਤਿੰਨ ਬੰਦੇ ਸੀ ਗੱਡੀ ਹੀ ਡਿਆ ਰ ਕਿਹੜੀ ਜਗ੍ਹਾ ਸੀ ਭਾਈ ਬਕਤੌਰ ਜੀ ਸਰ ਪਿੱਟੀ ਦੇ ਵਿਚਾਲੇ ਸੀਗੀ ਉਹ ਕਿੱਥੇ ਗੁਰਦੁਆਰਾ ਸਭ ਕੁਝ ਸਰ। ਇਉਂ ਤੇ ਰਸੂ ਲੋਕ ਸੀਗੇ ਉੱਥੇ ਬੜੇ ਚੁੱਪ। ਨਹੀਂ ਰਸ ਹੈ ਨਹੀਂ ਜਰ ਉਸ ਤੋਂ ਬਾਅਦ ਹੋਇਆ ਰਸ। ਇਸ ਤਰ੍ਹਾਂ ਦੇ ਬੰਦੇ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ? ਮਸਾਲੀ ਸਜ਼ਾ ਦੇਣੀ ਚਾਹੀਦੀ ਹੈ ਸਰ। ਮੇਰੇ ਤਾਂ ਪਿਓ ਸਰ ਬੋਲ ਰਿਹਾ ਪੁਲਿਸ ਨੂੰ ਕਹਿੰਦਾ ਅਸੀਂ ਹਫ਼ਤੇ ਦਾ 20000 ਪੁਲਿਸ ਨੂੰ ਦਿੰਦੇ ਆ। ਸਾਡਾ ਪੁਲਿਸ ਕੀ ਕਰ ਲੂਗੀ? ਮੈਂ ਸਰ ਇੱਕ ਆਪਣਾ ਪੇਪਰ ਤੇ ਨਹੀਂ ਪੰਜਾਬ ਪੁਲਿਸ ਦਾ ਤੇ ਮੇਰਾ ਤਾਂ ਖਰਾਬ ਖਤਮ ਕਰਤਾ ਸਭ ਜੀ। ਇੱਚੇ ਦੀ ਖਤਮ ਕਰਤਾ ਉਹਨੇ। ਜਾਂ ਪੁਲਿਸ ਦਾ ਹਾਂ ਜੀ ਸਰ ਜਿਹੜੀ ਕਾ ਵੀਡੀਓ ਪਾਈ ਸੀ ਲੁੰਡਾ ਇੱਕ ਬੱਚੀ ਉਸ ਤੋਂ ਬਾਅਦ ਸਾਰੇ ਇਹਨਾਂ ਨੇ ਫੈਰ ਕੀਤੇ ਸਰ ਤੇ ਪੰਜਾਬ ਪੁਲਿਸ ਕਹਿੰਦੀ ਫੈਰ ਕੀਤੇ ਨਹੀਂ ਸਰ ਸਾਡੇ ਕੋਲ ਵੀਡੀਓ ਹੈਗੀ ਅੱਦੀ ਉਹੀ ਕੱਪੜੇ ਪਾਏ ਸਰ ਉਹੀ ਫੈਰ ਕੀਤੇ ਉਹਨਾਂ ਨੇ ਤੇ ਉਹ ਪ੍ਰੋਵਾਈਡ ਕਰਾ ਦਿੰਦੇ ਸਰ ਵੀਡੀਓ ਹੁਣ ਮੰਗ ਕੀ ਆ ਤੁਹਾਡੀ ਮੰਗ ਸਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਇੱਕ ਮੈਂ ਪਹਿਲਾਂ ਫੌਜ ਦੇ ਵਿੱਚ ਫੌਜੀ ਸੇਵਾ ਕੀਤੀ ਸਰ ਬਾਰਡਰਾਂ ਤੇ ਲੜੇ ਉਸ ਤੋਂ ਬਾਅਦ ਸਾਹਿਬ ਦਸੇ ਤੇ ਪ੍ਰੋਤ ਪਿੰਡ ਵਾਸਤੇ ਲੜੀ ਸਰ ਫਰੰਟਰ ਲੈਂਡ ਤੇ ਆ ਕੇ ਲੜਦੇ ਰਹੇ ਆ ਤੇ ਇਸ ਤੋਂ ਬਾਅਦ ਵੀ ਸਰ ਚੜ੍ਹਦੀ ਕਲਾ ਚ ਲੜਦੇ ਰਹਾਂਗੇ ਚਲ ਜੁੱਤ ਨਸ਼ਾ ਪ੍ਰੋਤ ਜਿਹੜੇ ਸਰ ਵੱਲੋਂ ਮਹਿੰਮ ਚਲਾਈ ਕੋਸ ਨੂੰ ਕਿਵੇਂ ਦੇਖਦੇ ਸੀ ਫਿਰ ਫੇਰ ਆ ਸਰ ਉਹ ਕਿਹਨਾਂ ਕੀ ਨਾ ਅਮਦੇ ਕੀ ਕਟਨਾ ਹੋਇਆ ਕੇ ਰਣਜੀਤ ਨਾਮ ਆ ਜੀ ਮੇਰਾ ਕਿਹੜਾ ਪਿੰਡ ਹੈ ਭਾਈ ਬਖਤੌਰ ਕੀ ਹੋਇਆ ਜੀ ਅੱਗੇ ਟਾਈਪ ਭਾਈ ਬਖਤੌਰ ਖੇਤੋਂ ਕੁੰਦੀ ਸੀ ਸਰ ਤੇ ਖੇਤੋਂ ਨਾਲ ਇਹਨਾਂ ਨੇ ਪਹਿਲਾਂ ਵੀ ਰਾਹ ਸਾਰੇ ਠੇ ਰੱਖੇ ਸੀਗੇ ਤੇ ਵੀ ਪਿੰਡ ਦੇ ਵਿਚਾਲੇ ਆ ਕੇ ਇਹਨਾਂ ਨੇ ਗੱਡੀ ਮਾਰੀ ਮੋਟਰਸਾਈਕਲ ਦੇ ਵਿੱਚ ਸਿੱਤੀ ਜਦੋਂ ਉਹਨਾਂ ਤੋਂ ਮੋਟਰਸਾਈਕਲ ਉਹਨਾਂ ਸੀਗੇ ਟਿਕ ਪੇ ਦੋਨੇ ਇੱਕ ਸੜਕ ਦੇ ਹਾੜੀ ਅਸਨਾਤ ਸਰ ਤੇ ਜਦੋਂ ਆਉਂਦੇ ਸੀ ਇਹ ਉਹਨਾਂ ਨੂੰ ਜਾਣ ਤੋਂ ਚਾਹਣੀ ਸੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਉੱਤਰੀ ਜਾਂਦੇ ਤੇ ਸੀ ਗੱਡੀ ਦੇ ਵਿੱਚੋਂ ਰਾਹ ਦੇਖ ਲੈ ਸਿਰ ਛੇਤੀ ਉੱਡੇ ਪੁੱਟ ਕੇ ਵੀ ਬਾਹਰ ਆਪਦੀ ਗਲੀ ਵਿੱਚ ਤੇ ਗੁਰਦੁਆਰੇ ਗਲੀ ਦੇ ਮੂਹਰੇ ਦੀ ਲੰਗੇ ਆ ਲੰਗ ਕੇ ਇਹਨਾਂ ਨੇ ਜਦੋਂ ਵੀ ਜਮਾ ਬਾਰ ਕੇ ਆ ਗਏ ਸਾਡ ਬਾਰ ਵੀ ਖੁੱਲਾ ਸੀਗਾ ਤੇ ਉੱਥੇ ਵਸੇ ਦੀ ਕਿਤੇ ਓਕੜ ਕੇ ਟਿਕ ਪਿਆ ਤੇ ਉਹ ਨਸ਼ੇੜੀਆਂ ਨੇ ਵੀ ਇਹਦੇ ਲੱਤਾਂ ਵੱਡਣੇ ਸ਼ੁਰੂ ਕਰਦਣਾ ਮੈਨੂੰ ਸੁਣੇ ਮੈਨੂੰ ਕਿ ਤੂੰ ਮਾੜੀ ਇੱਕ ਚੀਕ ਸੁਣੀ ਮੈਂ ਬਾਹਰ ਆਈ ਤੇ ਉਹ ਤਾਂ ਲੱਤਾਂ ਜਮੈਂ ਵੱਢੀ ਜਾਂਦੀ ਸੀਗੇ ਵੀ ਉਸ ਟਾਈਮ ਤੇ ਵੀ ਜਿਹੜਾ ਮੇਰਾ ਸੀਲ ਸੀਗਾ ਉਹ ਦੇਖੋ ਹੈ ਹੀ ਨਹੀਂ ਸੀ ਮੈਂ ਦੇਖ ਨਹੀਂ ਸਕਦੀ ਸੀ ਮੈਂ ਚਿੰਗ ਚਿੰਗਾੜਾ ਬਹੁਤ ਪਾਇਆ ਹੁਣ ਸਰ ਪਤਕੀ ਅਗਲਾ ਡਰਦਾ ਕੋਈ ਉਹਨਾਂ ਦਾ ਅਗਲੇ ਨੇ ਹੁੰਦਾ ਵੀ ਸਾਡਾ ਵੀ ਪਰਿਵਾਰ ਆ ਤੇ ਕਿਸੇ ਨੇ ਵਸਾਂ ਵੀ ਅਸੀਂ ਬਰੋਲਾ ਰੂਲਾ ਬਹੁਤ ਪਾਇਆ ਜਦੋਂ ਹੱਪਕੇ ਜਮਨ ਲੱਤ ਲਕਾ ਕੋੜ ਕੇ ਤੇ ਉਹਨੇ ਪੈਰੀ ਜਿਹੜੇ ਪੈਰੀ ਆਏ ਸੋਨੇ ਪੈਰੀ ਉੱਪਰ ਕਿੰਨੇ ਕਿੰਨੇ ਜਣੇ ਸੀਗੇ ਤਿੰਨ ਜਣੇ ਸੀ ਤੇ ਉਹਨਾਂ ਨੇ ਕੋਈ ਕਿਰਕਮੰਨੀ ਨਹੀਂ ਸੀਗੀ ਵੀ ਲੱਤਾਂ ਤੋਂ ਹਜੇ ਸਿਰ ਦੀ ਆਏ ਵੀ ਸਿਰ ਨੇ ਵੀ ਜੇ ਸਰਦੀ ਵਾਰ ਦੀ ਸਰ ਆ ਵੀ ਪਤਾ ਕੀ ਉਹਦਾ ਸਿਰ ਵੀ ਜਾਣ ਦੀ ਜਾ ਸਕਦਾ ਕਿੰਨੇ ਕੁ ਗਏਗੇ ਜਿਹੜੇ ਪਿੰਡ ਦੇ ਵਿੱਚ ਪਛੇੜੀ ਪਏ ਗਏ ਨੇ ਨਸੇੜੀ ਬਹੁਤ ਆ ਸਾਰਾ ਪਿੰਡ ਸਾੜਾ ਗਿਆ ਪਿਆ ਪਰ ਉਹਨਾਂ ਨੂੰ ਹਜੇ ਤੱਕ ਕੋਈ ਹੋਰ ਚਲਾਈ ਗਈ ਕਿਵੇਂ ਦੇਖਦੇ ਵੀ ਆ ਕਹਿਣਾ ਸ਼ਾਇਦ ਸਾਡੇ ਤਾਂ ਵਧਿਆ ਸਰਕਾਰ ਕਹਿੰਦੀ 31 ਮਈ ਤੱਕ ਇਹਦਾ ਨਸ਼ਾ ਪੂਰਾ ਪੰਜਾਬ ਵਿੱਚ ਖਤਮ ਹੋ ਜਾਏਗਾ ਇਹ ਕਦੋਂ ਹੋਇਆ ਕਿ ਨਹੀਂ ਹੋਇਆ ਨਹੀਂ ਹੋਇਆ ਉਹਦਾ ਜਿਹੜਾ ਕਾਲਾ ਉਹ ਤਾਂ ਡੈਡੀ ਆਖੀ ਜਾਂਦਾ ਵੀ ਅਸੀਂ ਸਾਡਾ ਵੀ ਕੋਈ ਕੁਝ ਨਹੀਂ ਕਰ ਸਕਦਾ ਅਸੀਂ ਇਹਨੂੰ ਹਸਪਤਾਲ ਚ ਇੱਧਰ ਲੈ ਕੇ ਆ ਗਏ ਉਹਨੇ ਕੱਠਾ ਚ ਆਖਿਆ ਜੇ ਅਸੀਂ ਤਾਂ ਵੀ ਹੁਣ ਜਿਹੜਾ 20000 ਰੁਪਏ ਦੇਣਾ ਜਿਹੜਾ ਅੱਜ 20000 ਦਿੰਦਾ ਉਹ ਤਾਂ ਫਿਰ ਕੁਸ ਕੁਸ ਦਾ ਵਿਕੀ ਆ ਵੀਨੇ ਦਾ ਕਿੰਨਾ ਹੋ ਗਿਆ ਇਹਨੋ ਤਾਂ ਦਵਾਕਾਂ ਬਹੁਤ ਮਰੀ ਜਾਂਦੇ ਨਹੀਂ 12 12 13 ਤਿੰਨ ਸਾਲ ਦੇ ਨਸੇ 'ਚ ਲੱਗੇ ਪਏ ਨੇ ਉਸ ਟਾਈਮ ਤੇ ਵੀ ਬਹੁਤ ਮੁਸ਼ਕਲ ਸੀ ਸਾਡਲ ਮੇਰੇ ਲਈ ਬਹੁਤ ਮੇਰਾ ਬੱਚਾ ਹੈ ਹੀ ਨਹੀਂ ਸੀਗਾ ਉਹ ਬਾਹਰ ਗਿਆ ਹੋਇਆ ਸੀ ਜੇ ਕਿਤੇ ਉਹ ਹੁੰਦਾ ਉਹ ਛੜਦੇ ਨਹੀਂ ਸੀ ਇਹ ਜਰਮਾਨਾ ਸੀ ਚੱਲਣੀਆਂ ਇਹਨੇ ਲੱਤਾਂ ਤੋੜ ਕੇ ਛੱਟ ਗਏ ਆਵਦੇਨ ਤੋਂ ਮਾਰ ਕੇ ਛੱਟ ਕੇ ਗਏ ਸੀ ਬਚ ਗਿਆ ਤਾਂ ਆਵਦੇ ਕਰਮਾਂ ਨਾਲ ਬਚ ਗਿਆ ਜਾਨ ਸੀ ਤੇ ਹੁਣ ਵੀ ਇਹਦਾ ਕੋਈ ਚੱਲਣ ਦਾ ਕੋਈ ਚੱਕਰ ਹੈ ਨਹੀਂ ਕਿਹੜਾ ਨਹੀਂ ਮਾਰ ਕਰਦੇ ਕੀ ਹੋਣਾ ਚਾਹੀਦਾ ਇਸ ਤੋਂ ਨੇ ਬਸ ਤਾਂ ਇਹ ਕਹਿੰਦੇ ਜੇ ਸਾਡੇ ਨਾਲ ਕੀਤਾ ਉਮੈਨਾਂ ਦੀ ਹੱਡੀ ਫੂਪਾ ਦੇ ਮੈਂਕਮ ਵੀ ਉਹ ਤਾਂ ਸਾਡੀ ਕੋਈ ਤਾਂ ਸੁਣੇ ਸਾਡੀ ਹੁਣ ਪੁਲਿਸ ਨੇ ਫੜ ਲੇ ਕਹੀ ਜਾਂਦੇ ਆ ਨਕਲੀ ਪੱਟੀਆਂ ਬਣਨ ਮ ਪਲਾਸਟਰ ਬਣਨ ਕੇ ਵੀਡੀਓ ਪਾਈ ਜਾਂਦੇ ਆ ਵੀ ਇਹਨਾਂ ਦੀ ਬੋਲੀ ਵੀ ਸਾਡਾ ਬੰਦਾ ਤੁਰ ਕੇ ਖੜਾ ਨਹੀਂ ਲੱਤ ਨਹੀਂ ਖਿਲਾ ਸਕਦਾ ਤੇ ਉਹ ਤੁਰੇ ਕਿਵੇਂ ਫਿਰਦੇ ਆ ਨਹੀਂ ਉਹਨਾਂ ਦੇ ਘਰ ਤਾਂ ਏਸੀ ਲੱਗੇ ਪੈਣੇ ਚਾਰ ਚਾਰ ਏਸੀ ਆ ਉਹਨਾਂ ਦੇ ਘਰ ਕਿਉਂ ਢਵਾਏ ਫਿਰ ਸਕਦਾ ਇਹ ਵਸਾੜੀਆਂ ਚੰਗੀਆਂ ਨੇ